ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ। ਉਹ ਭੱਜ ਭੱਜ ਵੜਦਾ ਮੰਦਰ ਮਸੀਤੀ, ਉਹ ਕਦੇ ਮਨ ਆਪਣੇ ਵਿੱਚ ਵੜਿਆ ਹੀ ਨਹੀਂ। ਉਹ ਪੜ੍ਹ ਪੜ੍ਹ ਆਲਮ ਫਾਜ਼ਲ ਹੋਇਆ,
ਜੀਓ ਜੀ।
ਉਹ ਕਦੇ ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ। ਭੱਜ ਭੱਜ ਵੜਦਾ ਮੰਦਰ ਮਸੀਤੀ, ਉਹ ਕਦੇ ਮਨ ਆਪਣੇ ਵਿੱਚ ਵੜਿਆ ਹੀ ਨਹੀਂ। ਉਹ ਨਿਤ ਸ਼ੈਤਾਨ ਨਾਲ ਲੜਨਾ,
ਜੀਓ ਜੀਓ।
ਉਹ ਨਿਤ ਸ਼ੈਤਾਨ ਨਾਲ ਲੜਨੀ ਨਹੀਂ। ਉਹ ਬੁੱਲ੍ਹਿਆ ਬੁੱਲ੍ਹਿਆ ਨਿਤ ਅਸਮਾਨੀ ਉੱਡਦੀਆਂ ਫੜਨਾ, ਉੱਡਦੀਆਂ ਫੜਨਾ। ਵੇ ਬੁੱਲ੍ਹਿਆ, ਨਿਤ ਅਸਮਾਨੀ ਉੱਡਦੀਆਂ ਫੜਨਾ।
ਕਿਆ ਬਾਤ!
ਉਹ ਜਿਹੜਾ ਘਰ ਬੈਠਾ ਉਹਨੂੰ ਫੜਿਆ ਹੀ ਨਹੀਂ। ਉਹ ਜਿਹੜਾ ਘਰ ਬੈਠਾ ਉਹਨੂੰ ਫੜਿਆ ਹੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਸੰਤ ਪੰਚਮੀ ਦਾ ਸ਼ੁਭ ਦਿਹਾੜਾ ਗੁਰਦੁਆਰਾ ਦੁਖਨਿਵਾਰਨ ਸਾਹਿਬ ਅਤੇ ਨਾਲ ਹੀ ਧੰਨ ਧੰਨ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦਾ ਵਿਆਹ ਪੁਰਬ ਹੈ, ਜੋ ਕਿ ਗੁਰੂ ਕੇ ਲਾਹੌਰ ਅਨੰਦਪੁਰ ਸਾਹਿਬ ਤੋਂ ਉੱਪਰਲੇ ਪਾਸੇ ਗੁਰਦੁਆਰਾ ਹੈ ਗੁਰੂ ਕਾ ਲਾਹੌਰ। ਉੱਥੇ ਵੀ ਸੰਗਤ ਬੜੀ ਸ਼ਰਧਾ ਪੂਰਵਕ ਇਹ ਦਿਨ ਮਨਾਉਂਦੀ ਹੈ। ਤੇ ਇਹ ਗੁਰਦੁਆਰਾ ਹੈ ਗੁਰੂ ਤੇਗ ਬਹਾਦਰ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਦੁਖਨਿਵਾਰਨ ਸਾਹਿਬ ਪਟਿਆਲਾ। ਬਸੰਤ ਪੰਚਮੀ ਦਾ ਦਿਹਾੜਾ ਤੇ ਗੁਰੂ ਦੀਆਂ ਸੰਗਤਾਂ ਗੁਰੂ ਸਾਹਿਬ ਦੇ ਅੱਗੇ ਨਤਮਸਤਕ ਹੋਣ ਵਾਸਤੇ ਪਹੁੰਚ ਰਹੀਆਂ ਨੇ।
ਮੈਂ ਉਹਨਾਂ ਦਾ ਧੰਨਵਾਦ ਕਰਦਾ। ਜਥੇਦਾਰ ਸਰਦਾਰ ਸੁਰਜੀਤ ਸਿੰਘ ਜੀ ਗੜੀ ਸਾਹਿਬ, ਅੰਤਰਿੰਗ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਥੇਦਾਰ ਸਰਦਾਰ ਜਸਮੇਰ ਸਿੰਘ ਜੀ ਰਾਜਗੁਰੂ ਸਾਹਿਬ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਸਰਦਾਰ ਨਿਸ਼ਾਨ ਸਿੰਘ ਜੀ ਮੈਨੇਜਰ ਸਾਹਿਬ, ਸਰਦਾਰ ਭਾਗ ਸਿੰਘ ਜੀ, ਸਮੁੱਚੀ ਟੀਮ ਦਾ, ਵੀਰ ਪਰਮਿੰਦਰ ਸਿੰਘ ਜੀ ਬਰਾੜਾ, ਸਿੰਘ ਸਾਹਿਬ ਗਿਆਨੀ ਪ੍ਰਨਾਮ ਸਿੰਘ ਜੀ, ਗਿਆਨੀ ਪ੍ਰਿਤਪਾਲ ਸਿੰਘ ਜੀ, ਸਮੁੱਚੇ ਵਜ਼ੀਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਮਾਫੀ। ਇਹ ਤੁਹਾਡਾ ਆਪਣਾ ਢਾਡੀ ਜਥਾ ਸੁਖਜਿੰਦਰ ਸਿੰਘ ਚੰਡਿਆੜਾ। ਫਤਿਹ ਬੁਲਾਓ, ਗੱਜ ਕੇ ਕਹਿ ਦਿਓ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਗੁਰਦੇਵ ਪਾਤਸ਼ਾਹ ਦੇ ਵਿਆਹ ਪੁਰਬ ਦੀਆਂ ਸਮੁੱਚੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਮਾਵਾਂ ਆਪਣੇ ਪੁੱਤ ਤੇ ਨੂੰਹ ਰਾਣੀ ਦੇ ਸਿਰ ਤੋਂ ਪਾਣੀ ਵਾਰ ਕੇ ਪੀਂਦੀਆਂ, ਪਾਣੀ ਵਾਰ ਕੇ ਪੀਂਦੀਆਂ। ਇਸ ਗੱਲ ਦਾ ਪ੍ਰਤੀਕ ਹੈ, ਇਸ ਗੱਲ ਦਾ ਮਤਲਬ ਹੈ ਕਿ ਧੀਏ ਰਾਣੀ, ਅੱਜ ਤੋਂ ਇਸ ਘਰ ਨੂੰ ਆਪਣਾ ਘਰ ਸਮਝੀ। ਦੁਨੀਆ ਦੀਆਂ ਦੌਲਤਾਂ ਸ਼ੋਹਰਤਾਂ ਮੈਂ ਤੇਰੇ ਤੋਂ ਪਾਣੀ ਵਾਂਗ ਵਹਾਵਾਂਗੀ, ਸਭ ਕੁਝ ਤੇਰਾ ਹੀ ਆ, ਪਰ ਜਿਹੜੀਆਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲਿਆਂ ਵੱਲੋਂ ਚਾਹ ਪਕੌੜਿਆਂ ਦਾ ਲੰਗਰ ਸੰਗਤਾਂ ਦੇ ਵਾਸਤੇ।
ਸਾਜਾ ਵਾਲੇ, ਤਖਤਾਂ ਵਾਲੇ, ਤਾਜਾਂ ਵਾਲੇ, ਰਾਗਾਂ ਵਾਲੇ, ਘੋੜੀਆਂ ਵਾਲੇ, ਸਾਜਾਂ ਵਾਲੇ, ਸੋਹਣਿਆਂ ਨੂੰ ਸੁਲਤਾਨ ਸਤਿਗੁਰੂ ਨੇ ਸੁਲਤਾਨ ਬਖਸ਼ਿਸ਼ ਕੀਤੀ। ਉਸ ਬਖਸ਼ੀ ਨਾ ਆਪਣੀ ਢੱਕ ਸਦਾ ਕੇ। ਸੱਚੇ ਪਾਤਸ਼ਾਹ ਦੀ, ਸੱਚੇ ਪਾਤਸ਼ਾਹ ਦੀ ਆਏ ਅੱਜ ਵਿਆਹ ਕੇ ਸੰਗਤਾਂ ਵਧਾਈਆਂ ਦੇਂਦੀਆਂ, ਸੰਗਤਾਂ ਵਧਾਈਆਂ ਦੇਂਦੀਆਂ। ਸੱਚੇ ਪਾਤਸ਼ਾਹ ਦੀ, ਸੱਚੇ ਪਾਤਸ਼ਾਹ ਦੀ ਆਏ ਅੱਜ ਵਿਆਹ ਕੇ ਸੰਗਤਾਂ ਵਧਾਈਆਂ ਦੇਂਦੀਆਂ, ਸੰਗਤਾਂ ਵਧਾਈਆਂ ਦੇਂਦੀਆਂ।
ਸਾਬਕਾ ਹੈੱਡ ਗ੍ਰੰਥੀ ਗਿਆਨੀ ਸੁਖਦੇਵ ਸਿੰਘ ਜੀ, ਉਹਨਾਂ ਦਾ ਵੀ ਸਨਮਾਨ ਕੀਤਾ ਜਾਏ ਜੀ। ਸਾਬਕਾ ਹੈੱਡ ਗ੍ਰੰਥੀ ਗਿਆਨੀ ਸੁਖਦੇਵ ਸਿੰਘ ਜੀ, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਇੱਥੇ ਆਪਣੀਆਂ ਸੇਵਾਵਾਂ ਨਿਭਾਈਆਂ ਹਨ, ਉਹਨਾਂ ਨੂੰ
ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਬਸੰਤ ਪੰਚਮੀ ਦਾ ਸ਼ੁਭ ਦਿਹਾੜਾ, ਦਿਨ ਐਤਵਾਰ ਦੋ ਫਰਵਰੀ ਵੀਹ ਸੌ ਪੱਚੀ।
ਸਨਮਾਨ ਤੇ ਪਾਓ ਕੀਤਾ ਜਾ ਰਿਹਾ ਹੈ। ਸੋ ਮੈਂ ਨਾਲ ਹੀ ਬੇਨਤੀ ਕਰਾਂਗਾ ਬੀਬੀ ਅਮਰਪਾਲ ਕੌਰ ਜੀ, ਜੋ ਕਿ ਆਪਣੇ ਸੰਗ ਨਾਲੋਂ ਵਿਛੜ ਗਏ ਨੇ, ਉਹਨਾਂ ਦੇ ਨਾਲ ਬੋਲੇ ਸੋ ਨਿਹਾਲ। ਪ੍ਰਧਾਨ ਸਾਹਿਬ ਪ੍ਰੋਫੈਸਰ ਕਿਰਪਾਲ ਸਿੰਘ ਜੀ ਬਡੋਦਰਾ, ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਨਮਾਨ
ਬੇਵਕੂਫਾਂ ਵਾਲੇ ਕੰਮ।
ਮੈਂ ਬੇਨਤੀ ਕਰ ਰਿਹਾ ਸੀ, ਉਹਨਾਂ ਦੇ ਨਾਲ ਨਾਲ ਬੱਚੇ ਗੁਰਮੀਤ ਸਿੰਘ ਜੀ, ਖੁਸ਼ੀ ਜੀ, ਪ੍ਰੀਤੀ ਜੀ, ਉਹ ਕਿਰਪਾ ਕਰਕੇ ਕੋਨੇ ਦੇ ਲਾਗੇ ਜਿੱਥੇ ਕੂੜਾ ਸੁੱਟਿਆ ਜਾਂਦਾ ਹੈ, ਉੱਥੇ ਪਹੁੰਚ ਜਾਣ, ਤਾਂ ਕਿ ਇਹਨਾਂ ਨੂੰ ਦਰਸ਼ਨ ਇੱਕ ਭੈਣ ਦਾ ਫੋਨ ਗੁੰਮ ਹੋਇਆ ਤੇ ਕਹਿੰਦੇ ਨੇ ਮੇਰੇ ਬੱਚੇ ਇੱਥੇ ਮਿਲੇ ਨਹੀਂ। ਖਾਲਸਾ ਕਰੋ ਮਾਤਾ ਪੁੱਤਰ ਕੋਲ ਇੱਕ ਲੋਕ ਉਹ ਸੰਗਤਾਂ ਲਾਗੇ ਪਹੁੰਚ ਜਾਣ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬੋਲੇ ਸੋ ਨਿਹਾਲ।
ਸੋ ਬਹੁਤ ਧੰਨਵਾਦ।
ਗਿਆਨੀ ਜੀ, ਸਰੋਵਰ ਵੱਲ ਜਾਣ ਵਾਸਤੇ ਵੱਡੇ ਦੂਜੇ, ਠੀਕ ਹੈ ਜੀ।
ਸਿੰਘ ਸਾਹਿਬ ਗਿਆਨੀ ਪ੍ਰਨਾਮ ਸਿੰਘ ਜੀ ਦਾ ਸਨਮਾਨ ਕੀਤਾ ਜਾਣਾ ਹੈ।
ਨਾਲ ਹੀ ਤਾਂ ਉਂਗਲੀ ਤਾਂ ਖੜੀ ਹੋਈ ਆ, ਇੱਕ ਮਿੰਟ ਛੱਡ ਕੇ ਉਂਗਲੀ ਪਤਾ ਨਹੀਂ ਕਿੱਧਰ ਜਵਾਕਾਂ ਵਰਗਾ ਹੀ ਆ।
ਬੋਲੇ ਸੋ ਨਿਹਾਲ। ਮੇਰੀ ਬੇਨਤੀ ਹੈ ਮੀਤ ਮੈਨੇਜਰ ਸਾਹਿਬ ਸਰਦਾਰ ਭਾਗ ਸਿੰਘ ਜੀ, ਉਹ ਵੀ ਕਿਰਪਾ ਕਰਕੇ ਸਿਰਫ ਆਓ, ਗੁਰੂ ਘਰ ਦੀ ਬਖਸ਼ਿਸ਼ ਪ੍ਰਾਪਤ ਕਰ ਲਿਆ ਜੀ। ਸਰਦਾਰ ਭਗਤ ਸਿੰਘ ਜੀ ਮੈਨੇਜਰ ਸਾਹਿਬ, ਉਹਨਾਂ ਦਾ ਵੀ ਸਨਮਾਨ ਕੀਤਾ ਜਾ ਰਿਹਾ ਹੈ। ਸੋ ਨਿਹਾਲ, ਸਤਿ ਸ੍ਰੀ ਅਕਾਲ। ਮੈਂ ਬੇਨਤੀ ਕਰਾਂ ਸਰਦਾਰ ਜਗਜੀਤ ਸਿੰਘ ਜੀ, ਇਸ ਤੋਂ ਬਾਅਦ ਸਾਡੇ ਢਾਡੀ ਸਾਹਿਬਾਨ ਉਹ ਪਹੁੰਚੇ ਨੇ ਸਟੇਜ ਤੇ, ਉਹਨਾਂ ਨੇ ਆਪ ਸਮੂਹ ਸੰਗਤਾਂ ਨੂੰ ਗੁਰ ਗਿਆਨ ਸਰਵਣ ਕਰਾਉਣਾ ਹੈ। ਉਹਨਾਂ ਤੋਂ ਪਹਿਲਾਂ ਦੋ ਕੁ ਮਿੰਟ ਦੀ ਹਾਜ਼ਰੀ ਬਹੁਤ ਸਤਿਕਾਰਯੋਗ ਸਰਦਾਰ ਜਗਜੀਤ ਸਿੰਘ ਜੀ ਖਾਲਸਾ,
ਠੀਕ ਹੈ, ਠੀਕ ਹੈ ਜੀ, ਇਹ ਹੋ ਗਿਆ ਹੈ ਜੀ। ਅੰਦਰ ਜਾਣ ਵਾਸਤੇ ਸਰੋਵਰ ਵੱਲ। ਹਾਂਜੀ, ਹਾਂ।
ਮੇਰੀ ਬੇਨਤੀ ਹੈ, ਉਹ ਆਵਾਜ਼ ਕਰ ਰਹੇ ਨੇ, ਕਿਰਪਾ ਕਰਕੇ ਸਟੇਜ ਤੇ ਆ ਜਾਣ। ਸਰਦਾਰ ਜਗਜੀਤ ਸਿੰਘ ਜੀ ਖਾਲਸਾ ਪੀਏ ਸਾਹਿਬ, ਮੈਨੇਜਰ ਸਰਦਾਰ ਨਿਸ਼ਾਨ ਸਿੰਘ ਜੀ ਜਫਰਵਾਲ, ਉਹ ਦੋ ਕੁ ਮਿੰਟ ਦੀ ਹਾਜ਼ਰੀ।
ਸਾਡੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਇੱਕ ਐਸੇ ਗੁਰੂ ਨੇ ਜਿਨ੍ਹਾਂ ਦੇ ਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਗੁਰਤਾ ਗੱਦੀ ਜਿਹੜੀ ਆ ਸੁਭਾਇਮਾਨ ਹੋਏ ਆ। ਸਾਡੇ ਦਾਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ ਜੀ ਗੁਰੂ ਹਰਗੋਬਿੰਦ ਸਾਹਿਬ ਵੀ ਗੁਰਤਾ ਗੱਦੀ ਤੇ ਰਹੇ ਆ, ਦਾਦਾ ਜੀ ਵੀ ਰਹੇ ਆ, ਪੜਦਾਦਾ ਜੀ ਵੀ ਰਹੇ ਆ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ। ਸੋ ਇੰਨੀਆਂ ਬਰਕਤਾਂ, ਇੰਨੀਆਂ ਬਖਸ਼ਿਸ਼ਾਂ ਵਾਲੇ ਸੂਰਬੀਰ ਬਲੀ ਯੋਧੇ, ਜਿਨ੍ਹਾਂ ਕਰਤਾਰਪੁਰ ਦੀ ਜੰਗ 'ਚ ਬੜੇ ਜੌਹਰ ਵਿਖਾਏ ਤੇ ਮਹਾਰਾਜ ਜੀ ਨੇ ਨਾਮ ਦਿੱਤਾ ਤੇਗ ਬਹਾਦਰ। ਉਸ ਅਸੀਂ ਬਾਪੂ ਦੀ ਗੋਦ ਦਾ ਨਿੱਘ ਮਾਣ ਰਹੇ ਸਾਰੀ ਸਮੂਹ ਸਾਧ ਸੰਗਤ ਜੀਓ, ਜਿਹੜੇ ਪਾਤਸ਼ਾਹ ਨੇ ਸਾਨੂੰ ਗੋਬਿੰਦ ਤੇ ਆਪਾਂ ਪੂਰੇ ਚੱਲਣ ਦੀ ਜਿਹੜਾ ਗੱਲ ਕਰੀਏ, ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪੁੱਤਰ ਧੀਆਂ ਬਣੀਏ, ਅੰਮ੍ਰਿਤ ਛਕੀਏ।
ਸਿਰ ਤੇ ਸਿਰ ਤੇ ਚੁੰਨੀ ਲਓ ਬਾਈ।
ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਵੰਬਰ ਨੀਲਧਾਰੀ ਚੁਰਾਨਵੇਂ ਕਰੋੜ ਜਿਹੜਾ ਖਾਲਸਾ।